ਪਿੰਡ ਜੰਡਿਆਲਾ ਮੰਜ਼ਕੀ ਦੇ ਲੋਕ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਖਾਸੇ ਪਰੇਸ਼ਾਨ ਨਜ਼ਰ ਆ ਰਹੇ ਹਨ ਅਤੇ ਪੁਲਿਸ ਦੇ ਵੱਲੋਂ ਵੀ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਕੋਈ ਵੀ ਪਹਿਲਕਦਮੀ ਨਹੀਂ ਕੀਤੀ ਜਾ ਰਹੀ ਅਤੇ ਲੋਕਾਂ ਨੂੰ ਕਾਫੀ ਲੰਬਾ ਸਮਾਂ ਜਾਮ ਵਿੱਚ ਖੜ੍ਹਨਾ ਪੈਂਦਾ ਹੈ। ਅਜਿਹਾ ਹੀ ਅੱਜ ਫਿਰ ਦੇਖਣ ਨੂੰ ਮਿਲਿਆ, ਜਿੱਥੋਂ ਗੱਡੀ ਨੰਬਰ PB08FF 8252 ਦੇ ਡਰਾਈਵਰ ਨੇ ਕਾਫੀ ਸਮਾਂ ਗੱਡੀ ਸੜਕ ਵਿਚਕਾਰ ਖੜ੍ਹੀ ਕਰਕੇ ਟ੍ਰੈਫਿਕ ਦੀ ਸਮੱਸਿਆ ਨੂੰ ਹੋਰ ਉਲਝਾ ਦਿੱਤਾ ਅਤੇ ਦੂਜੇ ਪਾਸੇ ਜਦੋਂ The Punjab Post TV ਦੀ ਟੀਮ ਨੇ ਰਾਹਗੀਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਹ ਕਰੀਬ 15 ਤੋਂ 20 ਮਿੰਟ ਦੇ ਜਾਮ ਵਿੱਚ ਖੜ੍ਹੇ ਹਨ ਅਤੇ ਖਾਸੇ ਪਰੇਸ਼ਾਨ ਹਨ। ਜਦੋਂ ਡਰਾਈਵਰ ਨੇ ਆਪਣੀ ਮਰਜ਼ੀ ਨਾਲ ਆ ਕੇ ਕਾਰ ਨੂੰ ਸਾਈਡ ਤੇ ਕੀਤਾ ਤਾਂ ਫਿਰ ਜਾ ਕੇ ਰਾਹਗੀਰਾਂ ਨੂੰ ਰਾਹਤ ਮਿਲੀ। ਉਧਰ ਜਦੋਂ ਕਾਰ ਡਰਾਈਵਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਮੌਕੇ ਤੋਂ ਫਰਾਰ ਹੋ ਗਿਆ। ਇੱਥੇ ਜ਼ਿਕਰਯੋਗ ਹੈ ਕਿ ਇਸ ਮੁੱਖ ਮਾਰਗ ਤੇ ਕੋਈ ਵੀ ਟ੍ਰੈਫਿਕ ਮੁਲਾਜ਼ਮ ਨਜ਼ਰ ਨਹੀਂ ਆਉਂਦਾ, ਜਿਸ ਕਾਰਨ ਟ੍ਰੈਫਿਕ ਦੇ ਨਿਯਮਾਂ ਨੂੰ ਛਿੱਕੇ ਟੰਗ ਇਹ ਸਮੱਸਿਆ ਦਿਨ ਬ ਦਿਨ ਵਧਦੀ ਜਾ ਰਹੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਕੁੰਭਕਰਨੀ ਨੀਂਦ ਸੁੱਤਾ ਪ੍ਰਸ਼ਾਸਨ ਜਾਗਦਾ ਹੈ ਜਾਂ ਟ੍ਰੈਫਿਕ ਦੀ ਸਮੱਸਿਆ ਤੋਂ ਲੋਕ ਏਦਾਂ ਹੀ ਪਰੇਸ਼ਾਨ ਹੁੰਦੇ ਰਹਿਣਗੇ। The Punjab Post TV ਲਈ ਪਵਨ ਭਨੋਟ ਦੀ ਰਿਪੋਰਟ।
ਮੇਰਾ ਨਾਂ ਨਿਰਮਲ ਭਾਜੀ।
ਮੈਂ ਕਿਹਾ ਭਾਜੀ, ਇੱਕ ਇੱਥੇ ਗੱਡੀ ਦਾ ਚਾਬੀ ਖਰਾਬ ਹੋ ਗਈ ਸੀਗੀ ਤੇ ਉਹਦੇ ਨਾਲ ਕਿੰਨਾ ਜਾਮ ਲੱਗ ਗਿਆ, ਕਿੱਦਾਂ, ਕਿੰਨੇ ਟਾਈਮ ਤੋਂ ਫਸੇ ਹੋ ਤੁਸੀਂ ਜਾਮ ਵਿੱਚ?
ਤਕਰੀਬਨ 10 ਮਿੰਟ ਹੋ ਗਏ, 15 ਮਿੰਟ ਪਿੱਛੇ। ਮੈਂ ਤਾਂ ਹੁਣੀ ਅੰਦਰੋਂ ਨਿਕਲਿਆ ਸੀ ਬਾਹਰ।
ਅੱਛਾ ਜੀ, ਕੋਈ ਪੁਲਿਸ ਵਗੈਰਾ ਆਈ ਹੈ, ਮੌਕਾ ਦੇਖ ਕੇ ਗਈ ਹੈ ਜੀ?
ਇੱਥੇ ਤਾਂ ਕੋਈ ਨਹੀਂ ਆਇਆ ਹੈਗਾ ਹਜੇ ਤੱਕ।
ਅੱਛਾ ਜੀ।
ਬਸ ਇੱਥੇ ਸਾਰੇ ਬਿਜ਼ੀ ਸੀ, ਸਾਰੇ ਫਸੇ ਆ, ਕੋਈ ਪੁਲਿਸ ਨਹੀਂ ਆਈ।
ਪਿੰਡ ਜੰਡਿਆਲਾ ਮੰਜ਼ਕੀ ਦੇ ਲੋਕ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਖਾਸੇ ਪਰੇਸ਼ਾਨ ਨਜ਼ਰ ਆ ਰਹੇ ਹਨ ਅਤੇ ਪੁਲਿਸ ਦੇ ਵੱਲੋਂ ਵੀ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਕੋਈ ਵੀ ਪਹਿਲਕਦਮੀ ਨਹੀਂ ਕੀਤੀ ਜਾ ਰਹੀ ਅਤੇ ਲੋਕਾਂ ਨੂੰ ਕਾਫੀ ਲੰਬਾ ਸਮਾਂ ਜਾਮ ਵਿੱਚ ਖੜ੍ਹਨਾ ਪੈਂਦਾ ਹੈ। ਅਜਿਹਾ ਹੀ ਅੱਜ ਫਿਰ ਦੇਖਣ ਨੂੰ ਮਿਲਿਆ, ਜਿੱਥੋਂ ਗੱਡੀ ਨੰਬਰ PB08FF 8252 ਦੇ ਡਰਾਈਵਰ ਨੇ ਕਾਫੀ ਸਮਾਂ ਗੱਡੀ ਸੜਕ ਵਿਚਕਾਰ ਖੜ੍ਹੀ ਕਰਕੇ ਟ੍ਰੈਫਿਕ ਦੀ ਸਮੱਸਿਆ ਨੂੰ ਹੋਰ ਉਲਝਾ ਦਿੱਤਾ ਅਤੇ ਦੂਜੇ ਪਾਸੇ ਜਦੋਂ The Punjab Post TV ਦੀ ਟੀਮ ਨੇ ਰਾਹਗੀਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਹ ਕਰੀਬ 15 ਤੋਂ 20 ਮਿੰਟ ਦੇ ਜਾਮ ਵਿੱਚ ਖੜ੍ਹੇ ਹਨ ਅਤੇ ਖਾਸੇ ਪਰੇਸ਼ਾਨ ਹਨ। ਜਦੋਂ ਡਰਾਈਵਰ ਨੇ ਆਪਣੀ ਮਰਜ਼ੀ ਨਾਲ ਆ ਕੇ ਕਾਰ ਨੂੰ ਸਾਈਡ ਤੇ ਕੀਤਾ ਤਾਂ ਫਿਰ ਜਾ ਕੇ ਰਾਹਗੀਰਾਂ ਨੂੰ ਰਾਹਤ ਮਿਲੀ। ਉਧਰ ਜਦੋਂ ਕਾਰ ਡਰਾਈਵਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਮੌਕੇ ਤੋਂ ਫਰਾਰ ਹੋ ਗਿਆ। ਇੱਥੇ ਜ਼ਿਕਰਯੋਗ ਹੈ ਕਿ ਇਸ ਮੁੱਖ ਮਾਰਗ ਤੇ ਕੋਈ ਵੀ ਟ੍ਰੈਫਿਕ ਮੁਲਾਜ਼ਮ ਨਜ਼ਰ ਨਹੀਂ ਆਉਂਦਾ, ਜਿਸ ਕਾਰਨ ਟ੍ਰੈਫਿਕ ਦੇ ਨਿਯਮਾਂ ਨੂੰ ਛਿੱਕੇ ਟੰਗ ਇਹ ਸਮੱਸਿਆ ਦਿਨ ਬ ਦਿਨ ਵਧਦੀ ਜਾ ਰਹੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਕੁੰਭਕਰਨੀ ਨੀਂਦ ਸੁੱਤਾ ਪ੍ਰਸ਼ਾਸਨ ਜਾਗਦਾ ਹੈ ਜਾਂ ਟ੍ਰੈਫਿਕ ਦੀ ਸਮੱਸਿਆ ਤੋਂ ਲੋਕ ਏਦਾਂ ਹੀ ਪਰੇਸ਼ਾਨ ਹੁੰਦੇ ਰਹਿਣਗੇ। The Punjab Post TV ਲਈ ਪਵਨ ਭਨੋਟ ਦੀ ਰਿਪੋਰਟ।
ਮੇਰਾ ਨਾਂ ਨਿਰਮਲ ਭਾਜੀ।
ਮੈਂ ਕਿਹਾ ਭਾਜੀ, ਇੱਕ ਇੱਥੇ ਗੱਡੀ ਦਾ ਚਾਬੀ ਖਰਾਬ ਹੋ ਗਈ ਸੀਗੀ ਤੇ ਉਹਦੇ ਨਾਲ ਕਿੰਨਾ ਜਾਮ ਲੱਗ ਗਿਆ, ਕਿੱਦਾਂ, ਕਿੰਨੇ ਟਾਈਮ ਤੋਂ ਫਸੇ ਹੋ ਤੁਸੀਂ ਜਾਮ ਵਿੱਚ?
ਤਕਰੀਬਨ 10 ਮਿੰਟ ਹੋ ਗਏ, 15 ਮਿੰਟ ਪਿੱਛੇ। ਮੈਂ ਤਾਂ ਹੁਣੀ ਅੰਦਰੋਂ ਨਿਕਲਿਆ ਸੀ ਬਾਹਰ।
ਅੱਛਾ ਜੀ, ਕੋਈ ਪੁਲਿਸ ਵਗੈਰਾ ਆਈ ਹੈ, ਮੌਕਾ ਦੇਖ ਕੇ ਗਈ ਹੈ ਜੀ?
ਇੱਥੇ ਤਾਂ ਕੋਈ ਨਹੀਂ ਆਇਆ ਹੈਗਾ ਹਜੇ ਤੱਕ।
ਅੱਛਾ ਜੀ।
ਬਸ ਇੱਥੇ ਸਾਰੇ ਬਿਜ਼ੀ ਸੀ, ਸਾਰੇ ਫਸੇ ਆ, ਕੋਈ ਪੁਲਿਸ ਨਹੀਂ ਆਈ।